ਸਾਰੇ ਦੋਸਤਾਂ ਨੂੰ। ਦੋਸਤੋ, ਮੈਂ ਰਾਕੇਸ਼ ਮਾਨਸਾ। ਅੱਜ ਆਪਣੀ meeting S C R T ਦੇ ਵਿੱਚ ਆਪਣੇ ਵਾਈਸ ਪ੍ਰਧਾਨ ਕਿਰਨਦੀਪ ਕੌਰ, ਹਰਬੰਸ ਸਰ, ਜੋਤਿੰਦਰ ਸਿੰਘ ਅਤੇ ਆਪਣੇ ਹਰਕੀਰਤਨ ਕੌਰ ਇਹ ਮੀਟਿੰਗ ਕਰਨ ਦੇ ਲਈ ਗਏ ਸੀ ਜੀ, ਜੋ ਕਿ ਮੀਟਿੰਗ ਆਪਣੀ ਬਹੁਤ ਵਧੀਆ ਰਹੀ ਔਰ ਉਹਦੇ ਵਿੱਚ ਉੱਥੋਂ ਦੇ ਪੀ ਸੀ ਐਸ ਮੈਡਮ ਕਿਰਨ ਸ਼ਰਮਾ ਜੀ ਨੇ ਕਿਹਾ ਕਿ ਅਸੀਂ ਦੋ ਵਿਸ਼ਾ ਮਾਹਰਾਂ ਦੇ ਨਾਮ ਡੀ ਪੀ ਆਈ ਸਰ ਨੂੰ ਭੇਜ ਦਿੱਤੇ ਹਨ, ਤੁਸੀਂ ਜਲਦ ਉਹਨਾਂ ਦੇ ਨਾਲ ਸੰਪਰਕ ਕਰੋ, ਜਲਦ ਹੀ ਤੁਹਾਡੀ ਇਸੇ ਹਫਤੇ ਦੇ ਵਿੱਚ ਮੀਟਿੰਗ ਕਰਵਾ ਦਿੱਤੀ ਜਾਵੇਗੀ। ਸੋ ਫਿਰ ਉਸ ਤੋਂ ਬਾਅਦ ਆਪਣੇ ਯੂਨੀਅਨ ਦੇ ਮੈਂਬਰ ਡੀ ਪੀ ਆਈ ਸਰ ਨੂੰ ਮਿਲੇ ਅਤੇ ਉੱਥੇ ਨਵੇਂ ਜੁਆਇਨ ਹੋਏ ਸਹਾਇਕ ਡਾਇਰੈਕਟਰ ਵਿਜੇ ਸ਼ਰਮਾ ਜੀ ਦੇ ਨਾਲ ਗੱਲਬਾਤ ਹੋਈ, ਜਿਨ੍ਹਾਂ ਨੇ ਕਿਹਾ ਕਿ ਸਾਡੇ ਵਿਭਾਗ ਵੱਲੋਂ ਹੀ ਗਲਤੀਆਂ ਹੋਈਆਂ ਸੀ ਨੋਟੀਫਿਕੇਸ਼ਨ ਦੇ ਵਿੱਚ, ਸੋ ਉਹਨਾਂ ਦੀ ਸੋਧ ਜਲਦ ਕਰ ਦਿੱਤੀ ਜਾਵੇਗੀ ਅਤੇ ਜਲਦ ਹੀ ਤੁਹਾਡੇ ਇਸ ਮਸਲੇ ਦਾ ਹੱਲ ਕਰ ਦਿੱਤਾ ਜਾਵੇਗਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਮੇਰੀ ਹੱਥ ਜੋੜ ਕੇ ਕਿ ਜਦੋਂ ਵੀ ਮੀਟਿੰਗ ਦਾ ਸਮਾਂ ਸਮਾਂ ਅਤੇ ਸਥਾਨ ਆ ਜਾਂਦਾ ਅਤੇ ਤੁਹਾਨੂੰ ਆਪਾਂ ਕਾਲ ਕਰਾਂਗੇ, ਸਾਰੇ ਸਾਥੀਆਂ ਨੇ ਪਹੁੰਚਣਾ। ਧੰਨਵਾਦ ਸਾਰੇ ਸਾਥੀਆਂ ਦਾ। ਰਾਕੇਸ਼ ਮਾਨਸਾ।